ਇਸ ਵਕਤ ਮੌਜੂਦਾ ਹਲਕਾ ਸਾਹਨੇਵਾਲ ਦੇ ਦੇ ਨਾਮ ਦੇ ਪਿੰਡ ਮੰਗਲੀ ਟਾਂਡਾ ਦੇ ਵਿੱਚ, ਜਿੱਥੇ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਤੇ ਸਾਬਕਾ ਚੇਅਰਮੈਨ ਖਾਦੀ ਬੋਰਡ ਪ੍ਰਧਾਨ ਮੇਵਾ ਸਿੰਘ ਚੌਹਾਨ, ਜੋ ਕਾਂਗਰਸ ਪਾਰਟੀ ਵੱਲੋਂ ਕੈਂਡੀਡੇਟ ਐਲਾਨੇ, ਉਹਨਾਂ ਦਾ ਪ੍ਰਚਾਰ ਕਰਨ ਲਈ ਇੱਥੇ ਪਹੁੰਚੇ ਨੇ। ਸੋ ਗੱਲਬਾਤ ਕਰ ਲੈਣੇ। ਸਭ ਤੋਂ ਪਹਿਲਾਂ ਵਿਕਰਮ ਸਿੰਘ ਜੀ ਬਾਜਵਾ ਨਾਲ ਗੱਲ ਕਰਨੇ। ਬਾਜਵਾ ਜੀ, ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਦਰਸ਼ਕਾਂ ਦਾ ਜਿੰਨੇ ਦੇਖ ਰਹੇ ਨੇ।
ਜੀ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਕਿਵੇਂ ਦਾ ਹੰਗਾਰਾ ਮਿਲ ਰਿਹਾ?
ਦੇਖੋ, ਅੱਜ ਮੰਗਲੀ ਟਾਂਡੇ ਦੇ ਵਿੱਚ ਆਏ ਆ। ਅੱਜ ਬਹੁਤ ਲੋਕਾਂ ਦੇ ਵਿੱਚ ਸਾਰਾ ਤੁਸੀਂ ਦੇਖਿਓ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਲੋਕ ਲੋਕ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਆਵੇ, ਕਿਉਂਕਿ ਲੋਕਾਂ ਨੇ ਅਕਾਲੀ ਦਲ ਦੀ ਸਰਕਾਰ ਵੀ ਦੇਖੀ ਹੈ ਔਰ ਲੋਕ ਆਮ ਪਾਰਟੀ ਦੀ ਸਰਕਾਰ ਵੀ ਦੇਖ ਰਹੇ ਨੇ। ਲੋਕਾਂ ਦਾ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਲੋਟੀ ਅਕਾਲੀ ਦਲ ਵਾਲਿਆਂ ਨੇ ਕੀਤੀ ਔਰ ਲੋਟੀ ਇਹ ਕਰ ਰਹੇ ਨੇ। ਲੋਕ ਇਹਨਾਂ ਤੋਂ ਬਹੁਤ ਦੁਖੀ ਨੇ। ਲੋਕਾਂ ਦੇ ਗਲਤੀ ਹੋਈ ਜਿਹੜੀ ਆਪ ਪਾਰਟੀ ਦੀ ਸਰਕਾਰ ਬਣਾਈ ਔਰ ਉਹ ਲੋਕ ਸੁਧਾਰਨਾ ਚਾਹੁੰਦੇ ਨੇ ਔਰ ਸਤਾਈ ਦੇ ਵਿੱਚ ਦੁਬਾਰਾ ਕਾਂਗਰਸ ਦੀ ਸਰਕਾਰ ਬਣਾਉਣ ਵਾਸਤੇ ਹੁਣ ਤੋਂ ਹੀ ਲੋਕ ਲੋਕਾਂ ਦਾ ਜਜ਼ਬਾ ਜਿਹੜਾ ਉਹਨਾਂ ਦੇ ਵਿੱਚ ਜੋਸ਼ ਆ ਜਿਹੜਾ ਦਿਸ ਰਿਹਾ, ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਆ ਉਹ ਦੋਨੇ ਸਾਡੇ ਕੈਂਡੀਡੇਟ ਜਿਤਾ ਕੇ ਭੇਜਣਗੇ ਤਾਂ ਕਿ ਅਸੀਂ ਸਤਾਈ ਚ ਆਪਣੀ ਕਾਂਗਰਸ ਦੀ ਸਰਕਾਰ ਬਣਾ ਸਕੀਏ।
ਜੀ, ਕੀ ਲੱਗਦਾ ਕਿ ਹਲਕੇ ਦੇ ਵਿੱਚ ਕੀ ਕਮੀ ਰਹਿ ਗਈ ਹੈ, ਕਿਹੜਾ ਸੁਧਾਰ ਆ ਜਿਹੜਾ ਕਾਂਗਰਸ ਪਾਰਟੀ ਵੱਲੋਂ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ?
ਦੇ ਕਾਂਗਰਸ ਪਾਰਟੀ ਨੇ ਰਾਹੋਂ ਰੋਡ ਦਾ ਬਹੁਤ ਵੱਡਾ ਮੁੱਦਾ ਸੀ ਉਹ ਸਰਕਾਰ ਨਾ ਹੁੰਦੇ ਵੀ ਹੋਏ ਵੀ ਡਾਕਟਰ ਅਮਰ ਸਿੰਘ ਤੋਂ ਅਸੀਂ ਹੱਲ ਕਰਾ ਕੇ ਉਹ ਬਣਾ ਕੇ ਦਿਖਾਇਆ।
ਜੀ,
ਔਰ ਪੂਰੇ ਬੇਟ ਇਲਾਕੇ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ ਨਸ਼ੇ ਦਾ ਬਹੁਤ ਬੋਲਬਾਲਾ ਆ, ਕਰਪਸ਼ਨ ਦਾ ਬਹੁਤ ਬੋਲਬਾਲਾ। ਤਹਿਸੀਲਾਂ ਕਚਹਿਰੀਆਂ 'ਚ ਜਾਓ, ਹਜ਼ਾਰਾਂ ਦੇ ਵਿੱਚ ਲੋਕ ਪੈਸੇ ਮੰਗਦੇ, ਲੋਕ ਦੁਖੀ ਨੇ। ਅਸੀਂ ਇਹ ਸੁਧਾਰ ਕੇ ਲੋਕਾਂ ਨੂੰ ਚੰਗਾ ਪ੍ਰਸ਼ਾਸਨ ਦੇਵਾਂਗੇ।
ਰਾਹੋਂ ਰੋਡ ਦੀ ਗੱਲ ਕਰਦੇ, ਮੰਤਰੀ ਸਾਹਿਬ ਤਾਂ ਕਹਿੰਦੇ ਕਿ ਰਾਹੋਂ ਰੋਡ ਸਾਡੀ ਸਰਕਾਰ ਦੇ ਵਿੱਚ ਬਣਾਇਆ, ਅਸੀਂ ਬਣਾਇਆ।
ਦੇਖੋ, ਮੰਤਰੀ ਸਾਹਿਬ ਦਾ ਕੰਮ ਇਹ ਆ ਵੀ ਅਸੀਂ ਮਨਜ਼ੂਰ ਕਰਾ ਕੇ ਪੈਸੇ ਲਿਆਤੇ, ਉਹਨਾਂ ਨੇ ਆਪਣੇ ਬੋਰਡ ਲਾਏ ਆ ਇਕੱਲੇ। ਉਹ ਇਕੱਲੇ ਐਡਵਰਟਾਈਜ਼ਮੈਂਟ ਦਾ ਕੰਮ ਆ ਉਹਨਾਂ ਦਾ, ਕੰਮ ਕਰਨਾ ਉਹਨਾਂ ਦਾ ਬੇਸਿਕਲੀ ਕੰਮ ਨਹੀਂ, ਉਹ ਨਾ ਕੋਈ ਕੀਤਾ ਉਹਨਾਂ ਨੇ। ਸੜਕ ਅਸੀਂ ਬਣਾਈ, ਬੋਰਡ ਉਹਨਾਂ ਨੇ ਲਾ ਲਏ। ਸੜਕਾਂ ਤਾਂ ਹੋਰ ਵੀ ਬਹੁਤ ਬਣਨ ਵਾਲੀਆਂ, ਉਹ ਬਣਾਉਣ। ਕਿਤੇ ਵੀ ਨਹੀਂ, ਅੱਜ ਜਿੱਥੇ ਵੀ ਨੇ, ਜਿੱਥੇ ਕਿਤੇ ਸਟੇਡੀਅਮਾਂ ਦੇ ਨੀਂਹ ਪੱਥਰ ਰੱਖ ਰਹੇ, ਜਿੱਥੇ ਬਣੇ ਹੋਏ ਕਾਂਗਰਸ ਪਾਰਟੀ ਦੇ ਸਰਕਾਰ ਦੇ ਟਾਈਮ ਦੇ ਸਟੇਡੀਅਮ ਨੇ, ਉੱਥੇ ਹੀ ਨੀਂਹ ਪੱਥਰ ਰੱਖ ਰਹੇ ਨੇ। ਇਹਨਾਂ ਨੇ ਆਪ ਦਾ ਕੋਈ ਵੀ ਕੰਮ ਨਹੀਂ ਕੀਤਾ। ਸਾਹਨੇਵਾਲ ਹਲਕੇ ਦੇ ਵਿੱਚ, ਆ ਬੇਟ ਇਲਾਕੇ ਦੇ ਵਿੱਚ ਇੱਕ ਇੱਟ ਨਹੀਂ ਲਾਈ ਅੱਜ ਆ ਤੋਂ ਤੁਸੀਂ ਦੇਖਿਆ ਕਿੰਨਾ ਜਦੋਂ ਹੜ੍ਹ ਆਇਆ, ਦਰਿਆ ਦਾ ਬੰਨ ਟੁੱਟ ਗਿਆ, ਕੀ ਕੀਤਾ ਇਹਨਾਂ ਨੇ?
ਜੀ।
ਕੋਈ ਕੰਮ ਨਹੀਂ ਕੀਤਾ। ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ, ਵੀਹ ਹਜ਼ਾਰ ਰੁਪਇਆ ਵੀ ਨਹੀਂ ਦਿੱਤਾ। ਜਿਹਦੀ ਜ਼ਮੀਨ ਰੁੜ ਗਈ ਉਹਦਾ ਕੀ ਰਹਿ ਜਾਊਗਾ ਹੋਰ? ਸੋ ਲੋਕ ਇਹਨਾਂ ਤੋਂ ਬਹੁਤ ਦੁਖੀ ਨੇ, ਇਹਨਾਂ ਤੋਂ ਕੋਈ ਉਮੀਦ ਨਹੀਂ ਲੋਕਾਂ ਨੂੰ ਹੈ। ਇਹ ਸਰਕਾਰ ਤੋਂ ਲੋਕ ਜਿੰਨੀ ਜਲਦੀ ਹੋਏ ਇਹਨੂੰ ਚੱਲਦਾ ਕਰਨਾ ਚਾਹੁੰਦੇ ਨੇ।
ਜੀ, ਮੇਵਾ ਸਿੰਘ ਚੌਹਾਨ ਗੱਲਬਾਤ ਕਰ ਰਹੇ ਨੇ। ਚੌਹਾਨ ਸਾਹਿਬ, ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ
ਧੰਨਵਾਦ ਤੁਹਾਡਾ ਬਹੁਤ ਸੋਨੀ ਸਾਹਿਬ।
ਜੀ, ਪ੍ਰਚਾਰ ਕਰਨ ਲਈ ਪਹੁੰਚੇ ਹੋ ਅੱਜ ਮੰਗਲੀ ਆਪਣੇ ਕਾਂਗਰਸ ਪਾਰਟੀ ਵੱਲੋਂ ਐਲਾਨੇ ਉਮੀਦਵਾਰਾਂ ਦਾ, ਕਿਵੇਂ ਦਾ ਮਿਲ ਰਿਹਾ ਜੀ ਹੰਗਾਰਾ?
ਬਹੁਤ ਵਧੀਆ ਮਿਲਦਾ ਜੀ। ਸਾਡੇ ਪਿੰਡ ਦਾ ਮੁੰਡਾ ਹੈਗਾ, ਸਾਡਾ ਜਵਾਈ ਆ, ਇਹ ਪਿੰਡ ਦਾ ਜਵਾਈ ਹੈ ਨਾ ਜੀ, ਤੇ ਮੇਰੇ ਪਿੰਡ ਦਾ ਉਹ ਮੁੰਡਾ, ਇੱਧਰ ਮੇਰਾ ਭਰਾ ਦਾ ਸੋਨੂੰ ਮਾਰਾ ਵਧੀਆ ਮਿਲਦਾ ਪਿਆ।
ਜੀ।
ਲੋਕੀ ਕਹਿੰਦੇ ਵੀ ਇਹ ਸਰ- ਸਤਾਈ ਦਾ ਮੁੱਢ ਬਣੂਗਾ, ਇਹ ਸਰਕਾਰ ਸਰਕਾਰੀ ਨੂੰ ਅਸੀਂ ਸਤਾਈ ਬਣਾਵਾਂਗੇ ਸਰਕਾਰ ਤੇ ਇਹਨੂੰ ਚੱਲਦਾ ਕਰਾਂਗੇ, ਕਿਉਂਕਿ ਜਿਹੜੇ ਮੰਤਰੀ ਕਹਿੰਦਾ ਮੈਂ ਸਰ- ਸਰਕਾਰ ਕਿਹੜੀ ਸੜਕ ਬਣਾਈ ਹੈ ਵੀ ਆਹ ਜੰਗਲ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਜੰਗਲ ਆ।
ਹੂੰ। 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 ਕੱਲ ਤੋਂ ਲਗਾਤਾਰ ਕਹਿ ਰਿਹਾ ਕਿ ਇੱਕ ਸੌ ਪੰਜ ਸੜਕਾਂ ਦਾ ਅਸੀਂ ਉਦਘਾਟਨ ਕਰ ਚੁੱਕੇ ਹਾਂ, ਤਾਂ ਆਉਣ ਵਾਲੇ ਡੇਢ ਸਾਲਾਂ ਦੇ ਵਿੱਚ ਇੱਕ ਸੌ ਦਸ ਸੜਕਾਂ ਹੋਰ ਬਣ ਜਾਣਗੀਆਂ।
ਬਟਨ ਜੋ ਬਣ ਗਿਆ ਉਹ ਗੱਲ ਕਰਾਂਗੇ ਨਾ। ਹੁਣ ਆਹ ਇੰਨੀ ਕੁ ਟੋਟਾ ਬਣਾ ਲਏ, ਇੱਕ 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 ਕਿਲੋਮੀਟਰ ਟੋਟਾ ਹੈ ਇਹੀ ਨਵਾਂ ਸ਼ਹਿਰ ਨੂੰ ਲੱਗਦਾ, ਇਹੀ ਬਣਾ ਲਏ ਇਹਨਾਂ- ਇਹ ਇਹ ਪੂਰਾ ਹਿਮਾਚਲ ਅਹ, ਹੁੰਦਾ ਲੱਗ ਲੱਗਦਾ ਇਹਨਾਂ ਇਹੀ ਬਣਾ ਲਏ ਇੰਨਾ ਹੀ ਬਹੁਤ ਆ, ਕਿਉਂਕਿ ਇਹਦਾ ਮਹੀਨਾ ਮਾਰਦਾ ਹੈ ਤਾਂ ਇਹ ਰਾਲਟੀ ਉਤੋਂ ਖਾਂਦਾ ਵਾ, ਅ, ਅ, ਟੋਲ ਪਲਾਜ਼ਾ ਵਾਲਾ ਪੈਸੇ ਖਾਂਦਾ ਮਹੀਨਾ, ਇਹ ਬ- ਬਣਨੀ ਜਿਹੜੀਆਂ ਨੇ ਸਰਨਜੀਤ ਢਿੱਲੋਂ ਨੇ ਤੇ ਟੋਲ ਪਲਾਜ਼ਾ ਲਾਇਆ ਸੀਗਾ, ਇਹ ਸੜਕ ਬੰਦੀ ਅੱਜ ਚੱਲ ਪੈਣੀ ਸੀ।
ਜੀ। ਜੀ। ਹੂੰ। ਜੀ। ਜੀ। ਵੱਡੀਆਂ ਗੱਲਾਂ ਕਰ ਰਹੇ, ਉਹ ਵੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦਾ ਇੱਕ ਆਮ ਘਰ ਦਾ ਵਰਕਰ ਆ, ਲਗਾਤਾਰ ਹਲਕੇ ਦੇ ਵਿੱਚ ਵਿਚਰ ਰਿਹਾ, ਵੱਡੇ ਕੰਮ ਕਰ ਰਿਹਾ, ਇਹਨਾਂ ਕੋਈ ਬਰਦਾਸ਼ਤ ਨਹੀਂ ਹੋ ਰਿਹਾ।
ਤੁਹਾਨੂੰ ਦੱਸਦਾ ਆ ਸਤਾਈ ਨੂੰ ਤੁਹਾਨੂੰ ਹਰੇਕ ਕੋਈ ਨਵਾਂ ਕੁਝ ਮਿਲੂਗਾ ਇੱਥੋਂ।
ਜੀ।
ਇੱਥੇ ਇੱਥੇ ਹਸਪਤਾਲ ਵੀ ਬਣੂਗੇ, ਇੱਥੇ ਕਾਲਜ ਵੀ ਬਣੂਗਾ ਇੱਥੇ ਹਰੇਕ ਹੀ ਨਵਾਂ ਨਵਾਂ ਬੰਦਾ ਮਿਲੂਗਾ ਇੱਥੇ ਤੁਹਾਨੂੰ ਹਰੇਕ ਚੀਜ਼।
ਜੀ। ਜ਼ਿਲ੍ਹਾ ਪ੍ਰੀਸ਼ਦ ਉਮ- ਅਹ ਉਮੀਦਵਾਰ ਜੀ ਮੌਜੂਦ ਆ ਮੁਲਕ ਦੇ ਅਜਤਾਜ ਪਰਮਿੰਦਰ ਸੋਨੂ ਜੀ, ਅਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਵਿਚਰ ਰਹੇ ਹੋ, ਕਿਵੇਂ ਦਾ ਹੰਗਾਰਾ ਮਿਲ ਰਿਹਾ?
ਸਭ ਤੋਂ ਪਹਿਲਾਂ ਮੈਂ punjab singh channel ਦੀ ਪੂਰੀ ਟੀਮ ਦਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਹਮੇਸ਼ਾ ਹੀ ਸਾਡੇ ਨਾਲ ਖੜੇ ਹੋ, ਚਾਹੇ ਸਤਲੁਜ ਦਰਿਆ ਦੀ ਗੱਲ ਹੋਵੇ, ਚਾਹੇ ਪਿੰਡਾਂ ਦੀ ਸੜਕਾਂ ਦੀ ਗੱਲ ਹੋਵੇ।
ਜੀ।
ਤੁਸੀਂ ਮੇਰੇ ਪਿੰਡ ਦੇ ਆਪ ਗਵਾਹ ਵਾਂ। ਮੈਂ ਪਿੰਡ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ, ਖਾਸ ਕਰਕੇ ਤੁਹਾਡੇ ਚੈਨਲ ਦੇ ਥਰੂ, ਕਿ ਭਰਾਵੋ ਤੁਹਾਡਾ ਬੱਚਾ ਵਾ। ਕਈ ਵਾਰ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਬੱਚੇ ਤੋਂ, ਕਈਆਂ ਦੀ ਪਾਰਟੀ ਬਾਜੀ ਕਰਕੇ ਵੀ ਹੋ ਸਕਦਾ ਵਾ, ਪਰ ਮੈਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸੇਵਾ ਦਾ ਮੌਕਾ ਦਿਓ, ਕਿਉਂਕਿ ਮੈਂ ਇੱਕ ਸ਼ੌਂਕੀ ਬੰਦਾ ਵਾਂ, ਕੰਮ ਕਰਨ ਦਾ ਜਜ਼ਬਾ ਵੀ ਹੈ ਮੇਰੇ 'ਚ। ਮੈਨੂੰ ਸ਼ੌਂਕ ਆ ਕਿ ਮੈਂ ਲੋਕਾਂ ਦੀ ਸੇਵਾ ਕਰਾਂ। ਤੁਸੀਂ ਇੱਕ ਵਾਰੀ ਤੁਹਾਡੇ ਪੁੱਤ ਭਤੀਜੇ ਨੂੰ ਸੇਵਾ ਦਾ ਮੌਕਾ ਦਿਓ, ਕੰਮ ਕਰਾਉਣ ਦੀ ਗਾਰੰਟੀ ਮੇਰੀ ਆ। ਮੈਂ ਕੰਮ ਕਰਾਉਣ ਦਾ ਸ਼ੌਂਕ ਰੱਖਦਾ। ਇੱਕ ਸਾਲ ਹੋ ਗਿਆ ਮੈਨੂੰ ਸਰਪੰਚ ਬਣੇ ਨੂੰ। ਆਹ ਨਾਲ ਦੇ ਸਾਰੇ ਪਿੰਡਾਂ ਦੇ ਵੀ ਦੇਖ ਲਓ, ਕਿਸੇ ਪਿੰਡ 'ਚ ਵੀ ਨਿਗਾਹ ਮਾਰ ਲਓ, ਜੇ ਕਿਸੇ ਇੱਕ ਪਿੰਡ 'ਚ ਵੀ ਇੱਟ ਲੱਗੀ ਹੋਵੇ ਇੱਕ, ਚਾਹੇ ਮੈਨੂੰ ਕੋਈ ਡੀਸੀ ਸਾਹਿਬ ਹੋਣ, ਚਾਹੇ ਕੋਈ ਵੀ ਮਹਿਕਮਾ ਹੋਵੇ, ਮੈਨੂੰ ਨਾ ਨਹੀਂ ਕਰਦਾ, ਕਿਉਂਕਿ ਮੈਂ ਇੱਕ ਸੇਵਾਦਾਰ ਆ, ਮੈਂ ਲੋਕਾਂ ਨਾਲ ਵਿਚਰਦਾ, ਲੋਕਾਂ ਨਾਲ ਖੜਦਾ ਵਾਂ।